ਲਓ ਜੀ, ਅੱਜ ਆਪਣਾ day3 final ਡੇ ਤੇ ਬਾਬਾ ਜੀ ਨੇ ਦੇਗ ਤਿਆਰ ਕਰ ਲਈ ਹੈ, ਕਰੀ ਜਾਂਦੇ ਆ ਤੇ ਅੱਜ ਲਾਸਟ ਫਿਨਿਸ਼ਿੰਗ ਕਰ ਦਾਂਗੇ। ਇੱਧਰ ਤਿਆਰ ਹੋਈ ਜਾਂਦਾ, ਟੈਂਟ ਵਾਲਿਆਂ ਦੀ ਤਿਆਰੀ ਚੱਲੀ ਜਾਂਦੀ ਆ। ਲਓ ਜੀ, ਪੋਨੇ ਵਾਲੇ ਪਹੁੰਚ ਚੁੱਕੇ ਨੇ। ਸਤਪਾਲ ਕੌਰ ਜੀ ਨਦਰ ਤੇ ਇੱਧਰ ਰਮਨ ਜੀ ਤੇ ਚਾਹਤ ਜੀ ਸਾਡੇ।
ਚੱਲ ਹੈਲੋ ਕਰਦੇ, ਹੈਲੋ ਹੈਲੋ ਕਰਦੇ।
ਕੁੱਟੂ ਹੈਲੋ ਪੁੱਤ, ਹੈਲੋ। ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਹੋ? ਠੀਕ ਹੋ ਤੁਸੀਂ? ਬੀਬੀ ਤਾਂ ਪਹਿਲਾਂ ਹੀ ਆਈ ਸੀ। ਹਾਂਜੀ ਮੈਡਮ, ਠੀਕ ਹੋ? ਠੀਕ ਹੈ ਜੀ।
ਕਹੋ ਨਾਨਕ ਸੁਨ ਰੇ ਮਨਾ ਗਿਆਨੀ ਨਾਏ ਜਿਹਤਾ ਗੁਣ ਗੋਬਿੰਦ ਭਜੋ, ਜਗ ਕੋ ਜਾਣੋ। ਬਿਨ ਮੈਂ ਕਸ ਸਾਤੂ ਨਹੀਂ। ਜਗ ਰਚਣਾ
ਤੈਸੇ ਰਚੀ, ਕਹੋ ਨਾਨਕ ਸੁਣ ਮੀਤਾ।
ਪ੍ਰਾਨੀ ਕਛੂ ਨ
ਚੇਤਾਈ, ਮਤ ਮਾਇਆ ਕੈ ਅੰਧ।
ਕਹੋ ਨਾਨਕ ਬਿਨ
ਹਰ ਭਜਨ ਪਰਤ ਪਏ ਜਮ ਬੰਦ।
ਜੋ ਸੁਖ ਕੋ ਚਾਹੈ
ਸਦਾ, ਸਰਨ ਰਾਮ ਕੀ ਲੇ।
ਕਹੋ ਨਾਨਕ ਸੁਨ ਰੇ
ਮਨਾ, ਦੁਰਲਭ ਮਾਨੁਖ ਦੇਹ।
ਮਾਇਆ ਕਾਰਨ
ਧਾਵਹੀ, ਮੂਰਖ ਲੋਕ ਅਜਾਨ।
ਕਹੋ ਨਾਨਕ ਬਿਨ
ਹਰ ਭਜਨ ਬਿਰਥਾ ਜਨਮ ਸਿਰਾਨ।
ਜੋ ਪ੍ਰਾਨੀ ਨਿਸ ਦਿਨ
ਭਜੈ, ਰੂਪ ਰਾਮ ਤੇ ਜਾਨ।
ਹਰ ਜਨ ਹਰ ਅੰਤਰ
ਨਹੀਂ।
ਸੰਗ ਰਾਗਣੀ
ਤੀਸਾ,
ਸਦਾ ਪੁੱਤਰ ਰਾਗਣ ਕੇ
ਆਕਾਰੇ 10 20।
ਹਟ ਰਾਗ ਉਨ ਗਾਏ।
ਸੰਗ ਰਾਗਣੀ ਤੀਸ।
ਸਦਾ ਪੁੱਤਰ ਰਾਗਣ ਕੇ
18 10 20।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਸੰਥਾ ਬਾਰ ਤੁਹਾਰੀ ਪਾਇਆ ਤੁਧ ਕਹੈ ਨਾ ਪ੍ਰਤੀਤਾ। ਆਈ ਪੰਥੇ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਿਸੈ ਆਦੇਸ। ਬਾਦੋ।
ਸਭ ਪਰਿਵਾਰ, ਸਭ ਪਰਿਵਾਰ ਚੜਾਇਆ ਵੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ।
ਤੁਹਾਡੇ ਜਵਾਕ ਵੀ ਦੇਖਣਗੇ। ਤੁਹਾਡੇ ਕੋਆਰਡੀਨੇਟਰ ਮੈਮ, ਇਹ ਤੁਹਾਡੇ ਕੋਆਰਡੀਨੇਟਰ ਮੈਮ।
ਤੇਰਾ ਬਾਜੇ ਸ਼ਬਦ ਕਬੀਰ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਸਾਚਾ।
ਨਤਮਸਤਕ ਹੋ ਰਹੀ ਸਾਧ ਸੰਗਤ ਜੀ, ਫਤਿਹ ਅਰਜ਼ਾ ਸਾਰੀ ਸੰਗਤ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਨੇਰੇ ਤੇ ਬੈਠੀ ਚਿੜੀ ਵਿਹੜੇ ਵਿੱਚ ਖੇਡਦੀ ਕੁੜੀ ਨੂੰ ਪੁੱਛਦੀ ਹੈ ਕਿ ਨੀ ਕੁੜੀਏ, ਦੱਸ ਖਾਂ, ਤੇਰੀ ਦੁਨੀਆ ਮੇਰੀ ਦੁਨੀਆ ਨਾਲੋਂ ਕਿੱਡੀ ਕੁ ਵੱਡੀ ਹੈ?
ਲਓ ਜੀ, ਇਹ ਸਾਰਾ Green Valley group. Hello Poonam ma'am. ਨਾਮੇ, ਇਹ ਕੌਣ ਆ? ਹੈ ਚਾਦਰ ਨੂੰ ਚੱਕ ਲਾ ਫਿਰ। ਹੈ ਉਹ ਕੋਈ ਨਹੀਂ, ਚੱਕ ਲਾ ਫਿਰ ਕੀ ਆ। ਇਹ
ਨਾਲ ਨਾ ਨਹੀਂ ਹੁਣ ਚੰਗਾ ਡਿੱਗੇ ਨਾ।
ਚੱਲ ਦੱਸ ਪ੍ਰੋਗਰਾਮ ਕਿਵੇਂ ਲੱਗਿਆ? ਇੱਧਰ ਆ ਕੇ ਬੋਲ ਹੁਣ।
ਬੋਲੋ ਮਾੜਾ ਜਿਹਾ, ਬੋਲੋ ਫਿਰ।
ਦੱਸ ਕਿਵੇਂ ਲੱਗਿਆ ਆਂਟੀ ਪ੍ਰੋਗਰਾਮ?
ਕੁਛ ਨਹੀਂ ਹੁੰਦਾ ਲੈ। ਇੱਧਰ ਮੂਹਰੇ
ਪ੍ਰੋਗਰਾਮ ਵਧੀਆ ਲੱਗਿਆ?
ਵਧੀਆ, ਇੱਧਰ ਮੂਹਰੇ ਹੋ ਮਾੜਾ ਜਿਹਾ।
ਖੁਸ਼ ਹੈ ਤੂੰ?
ਜਲੇਬੀ ਦਿਖਾਈ ਜਾਂਦੀ।
ਹੈ ਭਾਈ?
ਖੁਸ਼ ਹੀ ਆ।
ਖੁਸ਼ ਹੈ ਨਾ? ਬਸ ਠੀਕ ਹੈ, ਬਸ ਠੀਕ ਹੈ। ਤੂੰ ਵੀ ਖੁਸ਼ ਹੈ? ਬਸ ਠੀਕ ਹੈ, ਬਸ ਠੀਕ ਆ ਫਿਰ, ਓਕੇ ਆ। ਨਹੀਂ ਨੱਚਣਾ ਨੁੱਚਣਾ ਨਹੀਂਗਾ।
ਇਹਨੂੰ ਆਉਂਦਾ ਵੀ ਨਹੀਂ ਨੱਚਣਾ। ਇਹ ਪੇਕੇ ਮੰਮੀ ਪਾਪਾ ਮਰੇ।
ਹਾਲੇ ਤੱਕ ਅਤਰੋ ਚਤਰੋ ਦੋਨੇ ਬੈਠੀਆਂ ਏ। ਜਲੇਬੀਆਂ ਦਾ ਥਾਲ ਖਾ ਕੇ ਹਲੇ ਵੀ ਇਹਨਾਂ ਦੀ ਕਪੈਸਿਟੀ ਹੈਗੀ ਹੈ, ਹੋਰ ਖਾ ਸਕਦੇ ਆ। ਹਾਂਜੀ, ਸ਼ੁਰੂ ਕੀਤਾ ਏ। It's just a beginning ma'am. Okay. ਹਾਂਜੀ, ਜ਼ਿੰਮੇਵਾਰੀ ਕਿੱਡੀ ਕੁ ਹੈ ਬਾਈ ਜੀ? ਹੈਲੋ।
Okay, no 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 no, ਜ਼ਿੰਮੇਵਾਰੀ ਬਹੁਤ।
ਅੱਜ ਸਾਡੇ ਨਦਰੂ ਦਾ ਹੈਗਾ ਜੀ 6 ਮੰਥ ਬਰਥਡੇ। Happy birthday Nadru, happy birthday Nadru. ਆਏ ਆਏ ਆਏ। ਇਹ ਡਰੈਸ ਪੁੱਤ ਤੈਨੂੰ ਕਿਹਨੇ ਲੈ ਕੇ ਦਿੱਤੀ ਸੀਗੀ? ਇਹ ਡਰੈਸ ਤੈਨੂੰ ਤੇਰੇ ਮਾਮੇ ਨੇ ਲੈ ਕੇ ਦਿੱਤੀ ਸੀਗੀ, ਠੀਕ ਆ? ਹਾਂ, ਜਦੋਂ ਤੂੰ ਵੱਡਾ ਹੋ ਗਿਆ ਫਿਰ ਤੈਨੂੰ ਇਹ ਸਾਰਾ ਕੁਝ ਪਤਾ ਲੱਗ ਜਾਊਗਾ। ਚੰਗਾ। ਓ ਚਾਤੂ।
ਮਾਮਾ ਆ।
ਹੈਲੋ।
ਮਾਮਾ।
ਕੋ ਮਾਮਾ।
ਮਾਮਾ ਕਿਵੇਂ
ਆ ਤੇਰੀ ਮੰਮੀ ਸ਼ੀਸ਼ੇ 'ਚ ਮੂੰਹ ਦੇਖੀ ਜਾਂਦੀ ਉਧਰ, ਬਲੈਕ ਸ਼ੀਸ਼ੇ 'ਚ।
ਬਲੈਕ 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 ਚ ਵਾਈਟ ਜ਼ਿਆਦਾ ਸੋਹਣਾ ਸੋਹਣਾ ਦਿਸਦਾ।
ਓ ਹੋ ਹੋ, ਤੁਸੀਂ ਵਾਈਟ ਹੋ? ਕੈਮਰੇ 'ਚ ਤਾਂ ਕਾਲੇ ਦਿਖੀ ਜਾਂਦੇ ਤੁਸੀਂ। ਉਹ ਦੇਖੋ ਸਾਹਮਣੇ ਕਾਲੇ ਕਾਲੇ ਦਿਖਦੇ। ਚੰਗਾ ਭਾਈ, ਬਾਏ ਬਾਏ। ਨੀਤੂ ਬਾਏ। ਪੋਨੇ ਵਾਲੇ ਚੱਲੇ।
ਫੋਟੋਆਂ ਤੇ ਖਾ ਲਾਂਗੇ।
ਹਾਂ, ਖਾ ਲਿਓ। ਚੰਗਾ ਮਾਮਾ। ਚੰਗਾ ਬਈ, ਓਕੇ ਬਾਏ। ਠੀਕ ਹੈ ਜੀ। ਪਤਾ ਨਹੀਂ।
ਠੀਕ ਆ, ਚੱਲਿਆ ਜਾ ਤੂੰ। ਮੈਂ ਕਿਹਾ ਛੁੱਟੀ ਲੈ ਕੇ ਆਏ ਤੁਸੀਂ। ਬਾਏ ਮਾਮੂ। ਮਾਮੂ ਬਾਲੀ ਬਣ ਸੀ ਨਾ, ਸੜਤਾ ਸੀ ਨਾ।
ਚਲੋ। ਨਜ਼ਰੂ ਕੀ ਕਰੀ ਜਾਂਦਾ ਸੀ? ਕੀ ਕਰਦਾ ਸੀਗਾ ਤੂੰ? ਸੂਟ ਦੇਖਦਾ ਏ? ਹੈਂ ਓਏ, ਸੂਟ ਦੇਖਦਾ ਤੂੰ ਬੀਬੀ ਨਾਲ ਬਹਿ ਕੇ? ਕਿਹਦਾ ਸੂਟ ਆ ਉਹ ਨਦਰੂ? ਹਾਂ ਹਾਂ ਹਾਂ, ਹਾਂਜੀ, ਕਿੱਧਰ ਗੁੱਗੂ?
मैं वैसे करूंगा। खोल गया, मैं खोलता हूँ।
ਮਾਮੂ, ਇਹ ਕੌਣ ਲੈ ਕੇ ਆਇਆ ਤੇਰੇ ਵਾਸਤੇ?
ਭੂਆ ਨੂੰ thank you ਕਰੋ ਫਿਰ। ਹਾਂ ਹਾਂ ਹਾਂਜੀ।
ਹੱਥ ਚ ਨਾ ਬਰਬਾਦ ਕਰਨਾ ਆ।
ਓਏ ਤੂੰ ਟੋਪੀ ਵੀ ਮੇਰੇ ਨਾਲ ਦੀ ਲਈ ਫਿਰਦਾ ਓਏ ਨਜ਼ਰੂ, ਹੈਂ? ਤੂੰ ਟੋਪੀ ਵੀ ਮੇਰੇ ਨਾਲ ਦੀ ਲਈ ਫਿਰਦਾ ਪੁੱਤ।
ਇਹ ਵੀ ਸੀ ਖਿੱਲਰ ਜਾਣੀ, ਇਹ ਵੀ ਸੀ ਖਿੱਲਰ ਜਾਣੀ ਪੁੱਤ।
ਵਾਹ। ਲਓ ਜੀ, ਨਦਰ ਦਾ ਕੇਕ ਲਿਆਂਦਾ ਆਪਾਂ। ਬਟਰਫਲਾਈਜ਼।
ਡਿਸਪੋਜ਼ਲ।
ਦਾ ਕੇਕ ਕੱਟਾਂਗੇ ਹੁਣ, ਖਾਵਾਂਗੇ ਉਹਨੂੰ।
ਕਿਹਨੂੰ ਖਾਵਾਂਗੇ?
ਨਦਰ ਨੂੰ।
ਨਜ਼ਰੋਂ ਨੂੰ ਖਾਵਾਂਗੇ ਕਿ ਕੇਕ ਨੂੰ ਖਾਵਾਂਗੇ?
ਕੇਕ ਖਾਵਾਂਗੇ।
ਕੇਕ ਖਾਵਾਂਗੇ, ਠੀਕ ਆ।
ਨਜ਼ਰੂ ਕੌਣ ਹੈ?
ਅਰੇ ਵਾਓ, ਕਿੰਨਾ ਸੋਹਣਾ।
ਕੈਟ ਵਾਲਾ, ਇਹ ਕੈਟ ਵਾਲਾ। ਪਿਆਰਾ ਪਿਆਰਾ ਹੈ ਪਿੰਕ ਵਾਲਾ।
ਕਿੰਨਾ ਸੋਹਣਾ ਨਾ ਕਿ ਫੋਟੋ ਲੈ ਲਈ ਕੇਕ ਦੀ।
ਨਜ਼ਰੂ ਕੌਣ ਹੈ ਪਹਿਲਾਂ ਇਹ ਦੱਸ। ਨਜ਼ਰੂ ਕੌਣ ਹੈ? ਹੈਂ?
ਦੇਖੋ ਨਜ਼ਰ, ਚਲੋ ਇੱਕ ਮਿੰਟ।
ਵਾਹਿਗੁਰੂ ਹੇ ਮਾਂ।
ਤੇਰੀ
ਓਏ ਮਾਇਆ।
ਕਿੱਦਾਂ?
ਉਹ ਕੋਈ ਨਾ, ਭੂਮੀ ਮਾਰਨ ਨੂੰ ਦਿੰਦੇ ਆ।
ਓਏ
ਫੋਟੋ।
ਆਹੋ, ਉਹ ਕਹਿੰਦੇ ਦੱਸ ਮਿੰਟ।
ਬਹਿ ਜਾਓ, ਬਹਿ ਜਾਓ, ਕੇਕ ਕੱਟ ਲਓ ਪਹਿਲਾਂ।
ਚਲੋ ਸੋਹਣੇ, ਗਾਣਾ ਤਾਂ ਕਰ ਲਓ ਥੋੜਾ
ਕਹਿੰਦੇ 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 ਚੱਲ
ਚਲੋ ਬਈ,
ਜਿਹਾ ਐਡੀ ਨੂੰ।
ਕਹਿੰਦੇ।
Happy birthday to you.
time ਦੇਖੋ, time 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 ਕਿੰਨਾ ਹੋਇਆ?
Time ਘੜੀ ਹੈ ਨਹੀਂ।
ਹੈਪੀ ਬਰਥਡੇ।
ਆ ਦੇ ਤੇ ਆਇਆ
7:43।
8:45, 7:45 ਹੁਣ ਤਾਂ 2 ਮਿੰਟ ਬਾਕੀ ਹੈ ਜੀ।
ਪੌਣੇ ਹੋਏ ਆ। ਆਈ ਹੈਗੀ ਹੈ।
ਚਲੋ 2 ਮਿੰਟ ਆ।
ਬਾਕੀ ਆ ਪੌਣ ਹੁਣ
ਕਿੰਨੇ ਆ? 43।
ਹੈਪੀ।
43 ਹੈ।
ਪੌਣ ਤਾਂ ਪੈ ਗਈ ਫੇਰ।
ਉਹ ਪਏਗੀ, ਪਾ ਦੇ ਯਾਰ ਤੂੰ ਬਲੇਡ ਪਾ।
ਪਾ ਚੱਕ ਦੇ ਫਟੇ।
ਹਾਂ, ਪਾ ਗਈ ਪਾਉਣ।
2 ਮਿੰਟ ਥੱਲੇ ਤੱਕ।
Happy birthday
Birthday to you.
Happy birthday. ਨਜ਼ਰ ਚ ਦੇਖਦਾ ਹੈ।
ਧਿਆਨ ਆਇਆ ਨਾ।
Nadar Kaur Gill.
Wow.
ਲੈ।
ਪੂਰਾ ਨਾਮ ਹੀ ਲੈਂਦਾ ਉਹਦਾ।
ਤੂੰ ਕਿਹੜਾ? ਇਹ ਨਾਰਾਜ਼ ਇਹ ਸੇਖੋਂ।
ਏ
ਬਸ ਬਸ ਬਸ, ਥੋੜਾ ਲਾਈ, ਬਾਹਲਾ ਨਾ ਲਾਈ,
ਆ
ਬਸ ਲਓ।
ਬਾਹਲਾ ਨਾ ਲਾਈ।
ਚਲੋ ਉਹਨਾਂ ਨੂੰ ਖਵਾ ਦੇ ਬਸ।
ਉਹਨੂੰ ਤਾਂ ਖਾਊਗਾ।
ਚਲੋ ਬਈ,
ਮੈਨੂੰ।
ਆਹ ਨਾਮੇ ਨੂੰ ਖਵਾਓ ਬਈ।
ਇਹ ਨਾਮੇ ਨੂੰ ਵੀ ਖਵਾਓ ਬਈ।
ਬਈ ਨਾ ਮੈਨੂੰ ਵੀ ਖਵਾਓ। ਮੇਰੇ ਨਾਮੇ ਨੂੰ ਖਵਾਓ ਪਹਿਲਾਂ।
ਲਓ ਜੀ।
ਚਲ ਹੁਣ ਲਿਆ ਦੋ ਕੌਲੀਆਂ, ਪਲੇਟਾਂ।
ਚਲੋ ਜੀ।
ਖਵਾ ਦੇ ਹਨੀ, ਨਦਰ ਨੂੰ ਖਵਾ ਦੇ। ਇਹ ਆ
ਉਹ ਕਹਿੰਦੀ ਹੋਰ।
ਬੋਕ।
ਬਸ।
ਪੈਰ ਵੀ ਲਾਉਂਦੀ।
ਉਹ ਤੂੰ
ਉਹਦੇ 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 ਉਹਦੇ
ਇਹ ਜਰਾਬਾਂ ਲਿਬੜ ਜਾਣੀਆਂ ਆ ਵੀ ਕੇਕ ਹੀ ਆਲੇ ਦੁਆਲੇ।
ਨਾਮੇ, ਤੂੰ ਵੀ ਆਪਣੀ ਦੀਦੀ ਨੂੰ ਖਵਾ ਦੇ ਪੁੱਤ।
ਲੈ।
ਇਹਦੇ ਨਾਲ ਨਾ ਖਵਾਈ ਖੰਡ,
ਇਹਦੇ ਨਾਲ
ਉਂਗਲ ਨਾਲ ਖਵਾ ਦੇ ਤੂੰ।
ਇਹਦੇ ਨਾਲ ਨਾ ਖਵਾਈ।
ਆ ਲੈ ਦੀਦੀ, ਹੈਂ, ਤੇਰਾ ਗਿਫਟ।
ਹੂੰ।
ਇਹ ਨਹੀਂ ਮੂੰਹ ਚ ਪਾਉਣਾ।
ਉਹ ਤਾਂ ਪਾ ਲੈਣਾ।
ਉੱਧਰ ਦੇਖ, ਉੱਧਰ ਦੇਖ।
ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ ਬਸ।
ਬਸ ਉਹ ਤੇਰੀ
ਹਾਏ ਬਹੁਤ।
ਓਏ ਓਏ, ਬਸ ਬਸ ਬਸ।
ਹਾਏ ਹਾਏ ਹਾਏ, ਕੱਢ ਲੈ, ਕੱਢ ਲੈ, ਬਾਹਰ ਕੱਢ ਲੈ। ਖਾ ਗਈ, ਖਾ ਗਈ, ਖਾ ਗਈ।
ਚੱਲ ਆਪ ਹੀ ਖਾ ਲਾ।
ਚੱਲ ਬਸ।
ਚਲੋ।
ਆ ਲਓ।
ਵੀ ਹੋਊ ਇਹ ਕੀਤਾ ਹੈ ਨਾ।
ਐਤਕੀ ਤਾਂ।
ਠੀਕ ਹੈ, thank you.
ਬਸ।
ਕਿਹਨੇ ਦਿੱਤੇ ਆ?
ਬੀਬੀ ਨੇ।
ਬਸ ਰਹਿਣ ਦੋ ਯਾਰ।
ਕੋਈ ਨਾ ਯਾਰ।
ਆ ਲਓ ਫੜੋ ਬੁੱਗੀ, ਉੱਧਰ ਰੱਖਿਓ। ਚਲੋ ਚਲੋ, ਖਾ ਲਓ ਹੁਣ। ਚਲੋ ਲਵੀ, ਆ ਤਾਂ ਬਣਾਉਣੀ ਸੀ।
ਸਿੱਟਾ ਕੌਣ ਪੈਸੇ ਨੂੰ?
ਆ ਲਓ, ਆ ਲਓ।
ਆ।
ਸੱਚੀ ਮਾਮੇ ਤੇ ਹੀ ਗਈ ਹੈ। ਡਿੱਟੋ ਮਾਮੇ ਦੀ ਕਾਪੀ ਆ।
ਆ ਜਾ ਇੱਧਰ, ਆ ਜਾ, ਇੱਥੇ ਆ ਜਾ, ਇੱਥੇ ਤਾਂ ਭਾਬੀ ਨੂੰ ਬਹਿ ਜਾਣ ਦੇ।
ਨਹੀਂ, ਆ ਰਹੀ ਹੈਰੀ ਬਹਿ ਜਾਂਦੀ ਆ। ਆਏ ਹਾਏ, ਅੱਛਾ।
ਹੈਰੀ ਨਹੀਂ ਗੀ।
ਇਹ ਦੁਪਹਿਰੇ ਕੀ ਦਾ ਵਿਆਹ ਨੂੰ ਰੇਖਾ ਕੇ।
ਆ ਜਾ।
ਤੇਰਾ ਰੇਖਾ ਗਈ ਨਜ਼ਰ ਲੈ ਪੁੱਤ।
ਆ ਜਾ। ਜਾ ਬੜਾ।
ਆ ਜਾ ਹੈਰੀ, ਆ ਲਓ।
ਇਹ ਚਲੋ ਜੀ।
ਅਨੂ ਫੜ, ਮੂੰਹ ਚ ਪਾਈ ਜਾਂਦਾ।
ਫਿਰ ਬਾਹਰ ਖਾਦਾ ਜਾਊ, ਫਿਰ ਹੋਰ ਹੋ ਜੂ।
ਨਦਰੂ ਨਹੀਂ ਮੂੰਹ ਚ।
ਨਹੀਂ, ਆਪਾਂ ਕਿਹੜਾ ਬਾਹਲਾ ਲਾਉਣਾ।
ਚਲੋ ਜੀ।
ਲਾ ਦੇ ਬਿੰਦਰ, ਪੂੰਝ ਦੇ। ਚੱਟੀ ਜਾਂਦੀ ਆ।
ਚੱਟੀ ਜਾਂਦੀ ਬੇਟੀ।
ਚੱਲ ਕੋਈ
ਆਈ ਨਾ।
ਚਲੋ ਜੀ।
ਆ ਖਵਾ ਦੋ ਵਿੱਚੋਂ।
ਮੇਰੇ ਦੰਦ ਕਾ।
ਮੂੰਹ ਤੇ ਲੱਗਿਆ ਲਾ ਦੇ।
ਓਹੋ, ਬੀਬੀ ਨੇ ਤਾਂ ਵਿੱਚੋਂ ਉਹ ਕਰ ਲਿਆ।
ਚਲੋ, ਵਿੱਚੋਂ ਪੋਲਾ ਜਿਹਾ ਵਧੀਆ ਕੁੱਦ ਜੀ।
ਬ੍ਰੈਡ ਕੱਢ ਰਹੇ, ਬ੍ਰੈਡ।
ਹਾਂ, ਚੱਲ ਉਹ ਝਾਕਦੀ ਸਾਰਿਆਂ ਦੀ, ਝਾਕਦੀ ਸਾਰਿਆਂ।
ਚਾਕੂ ਮੇਰੇ ਕੋਲ ਆ।
ਆ ਤੂੰ ਰੱਖ ਇੱਥੇ ਹੱਥ।
ਆ ਚਾਕੂ ਮੇਰੇ ਕੋਲ ਆ।
ਬਸ ਪੁੱਤ, ਨਹੀਂ ਚਾਕੂ ਨਹੀਂ ਚਾਹੀਦਾ।
ਚਾਰ ਬਸ।
ਚਲੋ ਬਈ।
ਚੱਲ ਬੇਬੇ ਨੂੰ ਖਵਾ ਦੇ।
ਨਹੀਂ ਖਾਣਾ।
ਓਏ, ਰੌਲਾ ਨਹੀਂ ਪਾਉਣਾ ਇੰਨਾ।
ਲੈ ਬਾਈ।
ਕਰ ਰਹਿਣ ਦੇ ਬੇਬੇ।
ਫਲੋ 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 ਬਈ ਫਲੋ ਇਹ।
ਉਹ ਤੂੰ।
ਚਲੋ ਬਈ।
ਖਾਣ ਦੀ ਧਿਆਨ ਆ।
ਆਰੇ ਮੇਰੇ ਪਿੱਛੇ ਪਿਆ ਹੈ।
ਬਸ ਬਸ ਬੀਬੀ, ਨਾ ਬਿਮਾਰ ਆ, ਬਿਮਾਰ ਆ ਤੇਰੀ, ਰਹਿਣ ਦੇ।
ਨਾ ਨਾ, ਖਵਾਓ ਨਾ
ਬਾਹਲਾ। ਖਵਾਓ ਨਾ ਬਾਹਲਾ।
ਇਹ ਚੱਲ ਬਈ, ਚੱਕ ਦੇ ਕੰਮ ਕਰਾਂ ਦੇ।
ਚੱਕ ਲੈ, ਚੀਜ਼ਾਂ।
ਚੱਕ ਲੈ।